ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ 'ਚ ਸੰਗਤ ਨਤਮਸਤਕ ਹੁੰਦੀ ਹੈ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਰਸਤਿਆਂ ਤੇ, ਜਿਨ੍ਹਾਂ ਵਿੱਚ ਅਕਾਲੀ ਫੂਲਾ ਸਿੰਘ, ਜਿਹਨੂੰ ਘਿਓ ਮੰਡੀ ਕਹਿ ਦਿੰਦੇ ਆ, ਫਿਰ ਭਰਾਵਾਂ ਵਾਲੇ ਢਾਬੇ ਤੋਂ ਰਸਤਾ ਆਉਂਦਾ ਆ। ਇਸੇ ਤਰ੍ਹਾਂ ਸੁਲਤਾਨਵਿੰਡ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਰਸਤਾ ਆਉਂਦਾ, ਜਿਹੜਾ ਕਈਆਂ ਵਾਲਾ ਬਾਜ਼ਾਰ ਵੀ ਕਹਿ ਦਿੰਦੇ ਆ। ਇਸੇ ਤਰ੍ਹਾਂ ਹੀ ਜਿਹੜੇ ਹੋਰ ਰਸਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਉਂਦੇ ਨੇ, ਇਹਨਾਂ ਸਾਰਿਆਂ ਹੀ ਰਸਤਿਆਂ ਦਾ ਬਹੁਤ ਮੰਦਾ ਹਾਲ ਆ, ਸਫਾਈ ਦਾ ਮੰਦਾ ਹਾਲ ਆ। ਜਿਹੜਾ ਰਸਤਾ ਸੁਲਤਾਨਵਿੰਡ ਰੋਡ ਤੋਂ ਆਉਂਦਾ, ਕਿਉਂਕਿ ਇਹੋ ਹੀ ਮੇਨ ਰਸਤਾ ਜਿਹੜਾ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਆਉਣ ਲਈ ਰਹਿ ਗਿਆ ਹੈ। ਇਸ ਰਸਤੇ ਤੇ ਪਹਿਲਾਂ ਪੁੱਟ ਪਟਾਈ ਕਰਕੇ ਕੋਈ ਪੈਪ ਪਾਏ ਗਏ ਸੀ ਤੇ ਸੰਗਤਾਂ ਨੂੰ ਆਸ ਬੱਝੀ ਕਿ ਸ਼ਾਇਦ ਇਹ ਜਿਹੜੇ ਸੀਵਰੇਜ ਦੇ ਪੈਪ ਪਾ ਰਹੇ ਨੇ ਤੇ ਇਹ ਜਿਹੜੀ ਸਾਫ ਸਫਾਈ ਦਾ ਕੋਈ ਵਧੀਆ ਹੱਲ ਹੋ ਜਾਊਗਾ, ਪਰ ਕੋਈ ਵੀ ਸਾਰਥਕ ਹੱਲ ਨਹੀਂ ਨਿਕਲਿਆ, ਸਗੋਂ ਅੱਗੇ ਨਾਲੋਂ ਵੀ ਮਾੜਾ ਹਾਲ ਹੋ ਗਿਆ। ਚਾਹੀਦਾ ਤਾਂ ਇਹ ਕਿ ਉਹ ਜੇ ਪੈਪ ਪਾਏ ਸੀ ਜੇ ਉਹਨੂੰ ਚਾਲੂ ਕਰਦੇ, ਪਰ ਉਹ ਪੈਪ ਚਾਲੂ ਨਹੀਂ ਕੀਤੇ ਤੇ ਉਲਟ ਜਿਹੜਾ ਅੱਗੇ ਨਾਲੋਂ ਵੀ ਜਗ੍ਹਾ ਪੁੱਟਤੀ ਆ, ਪੁੱਟਣ ਕਰਕੇ ਜਿਹੜੀ ਉਹ ਪੈਪ ਪਾ ਕੇ ਦੁਬਾਰਾ ਪੂਰਤੀ ਆ, ਪਰ ਪੂਰਨ ਦੇ ਬਾਵਜੂਦ ਵੀ ਉੱਤੇ ਨਾ ਕੋਈ ਬਜਰੀ ਪਾਈ ਆ, ਨਾ ਹੀ ਉੱਤੇ ਲੁੱਕ ਪਾਈ ਆ, ਉਹ ਕੱਚੀ ਛੱਡੀ ਹੋਈ ਆ। ਜਦੋਂ ਮੀਂਹ ਪੈਂਦਾ ਉਹ 'ਚ ਪਾਣੀ ਖੜ੍ਹ ਜਾਂਦਾ ਤੇ ਜਿਹੜੀਆਂ ਸੰਗਤਾਂ ਲੰਘਦੀਆਂ ਨੇ, ਪੈਦਲ ਲੰਘਦੀਆਂ, ਉਹਨਾਂ ਨੂੰ ਛਿੱਟੇ ਪੈ ਕੇ, ਜਿਸ ਤਰ੍ਹਾਂ ਕੋਈ ਲਾਗੋਂ ਗੱਡੀ ਵਾਲਾ ਲੰਘ ਗਿਆ, ਕੋਈ ਮੋਟਰਸਾਈਕਲ ਲੰਘ ਗਿਆ, ਉਹਨਾਂ ਛਿੱਟੇ ਪਾ ਕੇ ਉਹਦੇ ਕੱਪੜੇ ਖਰਾਬ ਕਰ ਦਿੰਦਾ। ਇਸੇ ਤਰ੍ਹਾਂ ਜਿਹੜਾ ਘਿਓ ਮੰਡੀ ਤੋਂ ਦਰਬਾਰ ਸਾਹਿਬ ਨੂੰ ਰਸਤਾ ਆਉਂਦਾ ਆ, ਉੱਥੇ ਵੀ ਕਈ ਆਮ ਹੀ ਵੇਖਣ 'ਚ ਆਉਂਦਾ, ਸੀਵਰੇਜ ਭਰਿਆ ਹੁੰਦਾ, ਪਾਣੀ ਸੜਕ 'ਤੇ ਹੁੰਦਾ। ਜਦੋਂ ਕਿਤੇ ਮਾੜਾ ਜਿਹਾ ਮੀਂਹ ਪੈ ਜਾਂਦਾ ਤੇ ਜਿਹੜੀਆਂ ਸਾਡੀਆਂ ਭੈਣਾਂ ਨੇ ਜਾਂ ਭਰਾ ਨੇ, ਉਹਨਾਂ ਨੂੰ ਪਹੁੰਚੇ ਤਾਂ ਚੁੱਕ ਕੇ ਤੁਰਨਾ ਪੈਂਦਾ। ਅਕਸਰ ਹੀ ਵੇਖਦੇ ਹਾਂ ਕਿ ਜਦੋਂ ਮੀਂਹ ਪੈਂਦਾ ਤੇ ਬੀਬੀਆਂ ਭੈਣਾਂ ਨੇ ਜੁੱਤੀਆਂ ਹੱਥ 'ਚ ਫੜੀਆਂ ਹੁੰਦੀਆਂ, ਜਿਹਦੇ ਨਾਲ ਜਿਹੜੀ ਸੰਗਤ ਬਾਹਰੋਂ ਆਉਂਦੀ ਆ ਉਹਨਾਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਰਲਡ ਦਾ ਉਹ ਸਥਾਨ ਆ ਜਿੱਥੇ ਹਰ ਇੱਕ ਹੀ ਵਿਅਕਤੀ, ਚਾਹੇ ਉਹ ਕਿਸੇ ਵੀ ਧਰਮ ਦਾ, ਚਾਹੇ ਉਹ ਕਿਸੇ ਵੀ ਫਿਰਕੇ ਦਾ ਆ ਜਾਂ ਕਿਸੇ ਵੀ ਜਾਤ ਬਰਾਦਰੀ ਦਾ, ਉਹ ਨਤਮਸਤਕ ਹੁੰਦਾ ਆ। ਇਹੋ ਜਿਹੇ ਸਥਾਨ 'ਤੇ ਆਉਣ ਵਾਲੇ ਰਸਤਿਆਂ ਦਾ ਐਡਾ ਮੰਦਾ ਹਾਲ ਵੇਖ ਕੇ ਜਿੱਥੇ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚਦੀ, ਉੱਥੇ ਸਾਡੇ ਮਨਾਂ ਨੂੰ ਬਹੁਤ ਠੇਸ ਪਹੁੰਚਦੀ ਆ। ਇਸ ਸੰਬੰਧ ਵਿੱਚ ਕਈ ਵਾਰ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲ ਹੋ ਚੁੱਕੀ ਹੈ, ਪਰ ਕੋਈ ਵੀ ਸਾਰਥਕ ਹੱਲ ਹੁਣ ਤੱਕ ਨਹੀਂ ਨਿਕਲਿਆ। ਹੁਣ ਵੀ ਇੱਕ ਪੱਤਰਕਾ ਜਿਹੜੀ ਮੈਂ ਉਹ ਕਮਿਸ਼ਨਰ ਸਾਹਿਬ ਨੂੰ ਭੇਜੀ ਆ, ਦੋ ਪੱਤਰਿਕਾਵਾਂ ਭੇਜੀਆਂ ਨੇ, ਇੱਕ ਆ ਤੁਹਾਡੇ ਸਾਹਮਣੇ ਆ, ਇਹ ਮੈਂ ਕੱਲ੍ਹ ਦੁਬਾਰਾ ਭੇਜੀਆਂ ਨੇ। ਇਸ ਤੋਂ ਪਹਿਲਾਂ ਵੀ ਮੈਂ ਕਈ ਵਾਰ ਜਿਹੜੇ ਪਹਿਲੇ ਕਮਿਸ਼ਨਰ ਸੀ ਉਹਨਾਂ ਨੂੰ ਵੀ ਮਿਲ ਕੇ ਇਹ ਗੱਲਾਂ ਕਹੀਆਂ ਸੀ। ਹੁਣ ਇੱਕ ਆਹ ਦੋ ਪੱਤਰਿਕਾਵਾਂ ਅੱਜ ਭੇਜੀਆਂ ਨੇ, ਇੱਕ ਜਿਹੜਾ ਦਰਬਾਰ ਸਾਹਿਬ ਦਾ ਚੌਗਿਰਦਾ ਜਿਹਨੂੰ ਗਲਿਆਰਾ ਕਹਿ ਦਿੰਦੇ ਆ, ਇਹਦਾ ਵੀ ਸਾਫ ਸਫਾਈ ਦਾ ਬਹੁਤ ਮੰਦਾ ਹਾਲ ਆ। ਇੱਥੇ ਅਕਸਰ ਹੀ ਜਿਹੜੇ ਨਸ਼ਾ ਕਰਦੇ ਨੇ, ਸਮੈਕੀ ਨੇ ਉਹ, ਜਾਂ ਜਿਹੜੇ ਲੁੱਟਮਾਰ ਕਰਨ ਵਾਲੇ ਬੰਦੇ ਅਕਸਰ ਹੀ ਇੱਥੇ ਵਿਹਲੇ ਬੈਠੇ ਰਹਿੰਦੇ ਨੇ। ਜੇ ਅਸੀਂ ਇਹ ਬੇਨਤੀ ਕਰਦੇ ਕਿ ਜੇ ਸਰਕਾਰ ਨਹੀਂ ਚਲਾ ਸਕਦੀ ਇਹਨੂੰ ਗਲਿਆਰੇ ਨੂੰ, ਸਾਨੂੰ ਦੇ ਦਿਓ, ਅਸੀਂ ਆਪੇ ਚਲਾ ਲਾਂਗੇ। ਇਸੇ ਤਰ੍ਹਾਂ ਇੱਥੇ ਇੱਕ ਬਾਥਰੂਮ ਨੇ, ਮੈਂ ਕੱਲ੍ਹ ਵੀ ਪੁੱਡਾ ਸਾਹਿਬ, ਪੁੱਡਾ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਨੂੰ ਫੋਨ 'ਤੇ ਗੱਲ ਕੀਤੀ ਸੀ ਕਿ ਜੇ ਉਹ ਜਿਹੜਾ ਤੁਸੀਂ ਬਾਥਰੂਮ ਉਹਦੇ ਪੈਸੇ ਲੈਂਦੇ ਨੇ, ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਸਾਨੂੰ ਦੇ ਦਿਓ, ਅਸੀਂ ਫ੍ਰੀ ਸੇਵਾ ਕਰਾਂਗੇ, ਕਿਉਂਕਿ ਇੱਕ ਤਾਂ ਉਹ ਬਿਲਕੁਲ ਜੋੜੇ ਘਰ ਦੇ ਲਾਗੇ ਆ ਅਤੇ ਸਾਫ ਸਫਾਈ ਦਾ ਬਹੁਤ ਮੰਦਾ ਹਾਲ ਆ। ਜਦੋਂ ਸੰਗਤਾਂ ਉੱਥੋਂ ਲੰਘਦੀਆਂ ਤਾਂ ਉਹ ਮੂੰਹ 'ਤੇ ਰੁਮਾਲ ਲੈ ਲੈਂਦੀਆਂ ਨੇ, ਮਤਲਬ ਭਾਵ ਕਹਿਣ ਤੋਂ ਕਿ ਜਿਹੜੀ ਉਹਦੀ ਦੁਰਗੰਧ ਉਹ ਬਾਹਰ ਤੱਕ ਆਉਂਦੀ ਆ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਜੇ ਉਹ ਸਾਨੂੰ ਪ੍ਰਬੰਧ ਦੇ ਦਿਓ, ਅਸੀਂ ਉੱਥੇ ਸਫਾਈ ਵਾਲੇ ਆ ਕੇ ਅਤੇ ਬਿਨਾਂ ਕਿਸੇ ਚਾਰਜ ਤੋਂ ਅਸੀਂ ਫ੍ਰੀ ਸੇਵਾ ਕਰਾਂਗੇ। ਅਤੇ ਮੈਂ ਤਾਂ ਇੱਥੋਂ ਤੱਕ ਵੀ ਕਿਹਾ ਸੀ ਕਿ ਜੇ ਤੁਸੀਂ, ਮੈਨੂੰ ਉਹਨੇ ਦੱਸਿਆ ਕਿ ਅਸੀਂ ਠੇਕੇ 'ਤੇ ਦਿੱਤਾ ਹੋਇਆ, ਮੈਂ ਇਹ ਵੀ ਬੇਨਤੀ ਕੀਤੀ ਕਿ ਜੇ ਤੁਸੀਂ ਸਾਨੂੰ ਫ੍ਰੀ ਨਹੀਂ ਦੇਣਾ ਚਾਹੁੰਦੇ ਤਾਂ ਜਿਹੜਾ ਤੁਸੀਂ ਜਿੰਨਾ ਉਹ ਤੋਂ ਠੇਕਾ ਉਹਨਾਂ ਨੂੰ ਦਿੰਦੇ ਹੋ ਉਹੀ ਠੇਕਾ ਅਸੀਂ ਭਰ ਕੇ ਸਾਨੂੰ ਦੇ ਦਿਓ, ਅਸੀਂ ਸੰਗਤਾਂ ਦੀ ਸਹੂਲਤ ਲਈ ਇਹਦਾ ਸਾਫ ਸਫਾਈ ਦਾ ਵਧੀਆ ਪ੍ਰਬੰਧ ਕਰ ਲਈਏ। ਮੈਨੂੰ ਉਹਨਾਂ ਨੇ ਕਿਹਾ ਸੀ ਮੈਂ ਵਿਚਾਰ ਕਰਦਾ, ਮੈਂ ਹੁਣ ਵੀ ਉਹਨਾਂ ਨੂੰ ਇਹ ਤੋਂ ਬਾਅਦ 'ਚੋਂ ਫ੍ਰੀ ਹੋ ਕੇ ਪੁੱਛਾਂਗਾ ਕਿ ਉਹਨਾਂ ਨੇ ਮੈਨੂੰ ਕੀ ਉਹਨਾਂ ਦੀ ਪਾਲਿਸੀ ਬਣੀ ਜਾਂ ਕੀ ਪਲੈਨਿੰਗ ਆ, ਕਿ ਸਾਨੂੰ ਉਹ ਦੇਣਗੇ ਜਾਂ ਨਹੀਂ ਦੇਣਗੇ। ਮੈਂ ਦੁਬਾਰਾ ਸਮੁੱਚੀ ਪ੍ਰਸ਼ਾਸਨ ਨੂੰ, ਕਾਰਪੋਰੇਸ਼ਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਿਹੜੇ ਰਸਤੇ ਆਉਂਦੇ ਨੇ ਇਹਨਾਂ ਵੱਲ ਉਚੇਚਾ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਆਸਥਾ ਦਾ ਕੇਂਦਰ ਆ। ਆਸਥਾ ਨਿਰੀ ਜ਼ਰੂਰ ਇਹ ਨਹੀਂ ਕਿ ਸਿੱਖਾਂ 'ਚ ਹੀ ਆ, ਹਰ ਇੱਕ ਧਰਮ 'ਚ ਆਸਥਾ ਆ। ਤੇ ਇਹ ਸਰਬ ਸਾਂਝੀ ਵਾਲਤਾ ਦਾ ਜਿਹੜਾ ਉਹ ਮੰਦਿਰ ਹੈ, ਹਰਿਮੰਦਰ ਆ, ਜਿੱਥੇ ਹਰ ਇੱਕ ਹੀ ਵਿਅਕਤੀ ਆ ਕੇ ਨਤਮਸਤਕ ਹੁੰਦਾ ਆ। ਤੇ ਇਹੋ ਜਿਹੇ ਸਥਾਨ ਤੇ ਜਿਹੜੇ ਰਸਤੇ ਨੇ ਉਹ ਬੜੇ ਵਧੀਆ ਹੋਣੇ ਚਾਹੀਦੇ ਨੇ। ਜਿਹੜਾ ਕੋਈ ਬਾਹਰੋਂ ਵਿਦੇਸ਼ੀ ਜਾਂ ਦੇਸੀ ਆਵੇ, ਉਹ ਵੇਖ ਕੇ ਹੀ ਮਾਣ ਮਹਿਸੂਸ ਕਰੇ ਕਿ ਮੈਂ ਅੰਮ੍ਰਿਤਸਰ 'ਚ ਆਇਆ ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਰਸਤੇ 'ਤੇ ਜਾ ਰਿਹਾ। ਤੇ ਇੱਥੇ ਵੇਖ ਕੇ ਉਹਨੂੰ ਕੋਈ ਨਾ ਕੋਈ ਸੇਧ ਮਿਲਣੀ ਚਾਹੀਦੀ ਆ। ਪਰ ਵੇਖਣ 'ਚ ਜਿਹੜੇ ਰਸਤੇ 'ਚ ਹੁਣ ਇੱਕ ਹੋਰ ਮੇਰੇ ਗੱਲ ਨੋਟ 'ਚ ਆਈ ਕਿ ਜਿਹੜੇ ਇਹ ਰਸਤੇ 'ਤੇ ਆਮ ਫੋਟੋਗ੍ਰਾਫਰ ਜਿਹੜੇ ਫੋਟੋਆਂ ਖਿੱਚਦੇ ਨੇ, ਮੈਂ ਉਹ ਵੀ ਚਿੱਠੀ ਇੱਕ ਪੁਲਿਸ ਕਮਿਸ਼ਨਰ ਨੂੰ ਭੇਜੀ ਆ ਕਿ ਜਿਹੜੇ ਫੋਟੋਗ੍ਰਾਫਰ ਨੇ ਉਹ ਫੋਟੋਆਂ ਖਿੱਚਦੇ ਨੇ, ਕਈ ਵਾਰ ਉਹ ਇੱਥੋਂ ਤੱਕ ਵੀ ਲੜਾਈ ਝਗੜਾ ਵੀ ਕਰਦੇ ਨੇ। ਇਸੇ ਤਰ੍ਹਾਂ ਮੰਗਤੇ ਨੇ, ਉਹ ਜਿਹੜਾ ਕੋਈ ਜੋੜਾ ਕੋਈ ਲੰਘਦਾ ਆ, ਨਵਾਂ ਵਿਆਹ ਆ, ਉਹਦੇ ਗਲ 'ਚ ਵਧੋ ਵਧੀ ਹਾਰ ਪਾ ਦਿੰਦੇ ਨੇ। ਜੇ ਕੋਈ ਬਾਹਰੋਂ ਆਉਂਦਾ ਉਹਦੇ ਗਲ 'ਚ ਹਾਰ ਪਾ ਦਿੰਦੇ ਨੇ। ਭਾਵ ਕਹਿਣ ਦਾ ਕਿ ਧੱਕੇ ਨਾਲ ਪੈਸੇ ਮੰਗਦੇ ਨੇ। ਤੇ ਜਿਹੜਾ ਬਾਹਰੋਂ ਵਿਦੇਸ਼ ਤੋਂ ਜਾਂ ਦੇਸ਼ ਤੋਂ ਆਉਂਦਾ, ਉਹਦੇ ਲਈ ਮਨਾਂ 'ਚ ਬੜਾ ਪ੍ਰਭਾਵ ਪੈਂਦਾ ਕਿ ਐਡੀ ਵੱਡੀ ਧਰਤੀ ਆ ਤੇ ਇਹ ਲੋਕੀ ਵਧੋ ਵਧੀ ਸਾਡੇ ਕੋਲ ਪੈਸੇ ਮੰਗਦੇ ਨੇ। ਮੈਂ ਉਸ ਬੰਨੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਪੁਲਿਸ ਪ੍ਰਸ਼ਾਸਨ ਰਾਹੀਂ ਇਹਨਾਂ ਅਨਸਰਾਂ ਨੂੰ ਵੀ ਨੱਥ ਪਾਵੇ, ਤਾਂ ਜੋ ਜਿਹੜਾ ਵਿਅਕਤੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਆਉਂਦਾ ਵਾ, ਉਹ ਚੰਗਾ ਪ੍ਰਭਾਵ ਲੈ ਕੇ ਜਾਵੇ। ਇਹ ਸਾਡਾ ਪ੍ਰਭਾਵ ਨਹੀਂ ਪੈਣਾ, ਇਹ ਪੁਲਿਸ ਪ੍ਰਸ਼ਾਸਨ ਦਾ ਹੀ ਪੈਣਾ ਜਾਂ ਸਿਵਲ ਪ੍ਰਸ਼ਾਸਨ ਦਾ ਹੀ ਪ੍ਰਭਾਵ ਜਾਣਾ ਹੈ ਕਿ ਇਹ ਇਸ ਦਾ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਬਹੁਤ ਵਧੀਆ ਆ, ਤਾਂ ਹੀ ਸ਼ਹਿਰ 'ਚ ਜਿਹੜੀ ਉਹ ਲਾਅ ਐਂਡ ਆਰਡਰ ਅਤੇ ਸਾਫ ਸਫਾਈ ਦਾ ਵਧੀਆ ਪ੍ਰਬੰਧ ਆ। ਇੰਨੀਆਂ ਹੀ ਬੇਨਤੀਆਂ ਕਰਦਾ ਮੈਂ ਖਿਮਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।